ਹਾਂਜੀ, ਜੂਨ ਦੋ ਹਜ਼ਾਰ ਚੌਵੀ ਦੀਆਂ ਬਾਜ਼ੀਆਂ ਦੇ ਪੋਸਟਰ ਲੈ ਕੇ ਆਏ ਜੀ। ਪਿੰਡ ਹੈਗਾ ਜੀ ਰਾਮੂ ਵਾਲਾ, ਮੋਗਾ। ਮਿਤੀ ਹੈਗੀ ਚੌਵੀ ਜੂਨ ਦੋ ਹਜ਼ਾਰ ਚੌਵੀ, ਦਿਨ ਹੈਗਾ ਜੀ ਸ਼ਨੀਵਾਰ। ਪਹਿਲਾ ਨਾਮ ਹੈਗਾ ਜੀ ਸਕੂਟਰੀ ਅਤੇ ਐਂਟਰੀ ਫੀਸ ਇਹਦੀ ਹੈਗੀ ਆ ਬਾਰਾਂ ਸੌ ਰੁਪਏ। ਪਿੰਡ ਆ ਗਿਆ ਜੀ ਜਨੇਤਪੁਰ। ਮਿਤੀ ਹੈਗੀ ਤੀਹ ਜੂਨ ਦੋ ਹਜ਼ਾਰ ਚੌਵੀ, ਐਂਟਰੀ ਫੀਸ ਆ ਗਈ ਜੀ ਇਹਦੀ ਬਾਰਾਂ ਸੌ ਰੁਪਏ ਅਤੇ ਛੱਬੀ ਜੂਨ ਨੂੰ ਐਂਟਰੀਆਂ ਫੜੀਆਂ ਜਾਣਗੀਆਂ। ਪਹਿਲਾ ਦੂਜਾ ਨਾਮ ਹੈਗਾ ਜੀ ਇੱਥੇ ਕੱਪ। ਫਿਰ ਆ ਗਿਆ ਜੀ ਪਿੰਡ, ਮਿਤੀ ਆ ਗਈ ਜੀ ਤੇਰਾਂ ਜੂਨ, ਦਿਨ ਐਤਵਾਰ, ਪਿੰਡ ਨੂਰਪੁਰ, ਜ਼ਿਲ੍ਹਾ ਜੀ ਕਪੂਰਥਲਾ। ਐਂਟਰੀ ਫੀਸ ਆ ਗਈ ਜੀ ਪੰਦਰਾਂ ਸੌ ਰੁਪਏ। ਪਹਿਲਾ, ਦੂਜਾ, ਤੀਜਾ ਨਾਮ ਹੈਗੇ ਆ ਜੀ ਤਿੰਨੇ ਕੱਪ। ਫਿਰ ਆ ਗਿਆ ਜੀ ਛੱਬੀ ਜੂਨ ਦੋ ਹਜ਼ਾਰ ਚੌਵੀ, ਪਿੰਡ ਪੰਡੋਰੀ, ਲੁਧਿਆਣਾ ਵਿਖੇ ਜੀ। ਪਹਿਲਾ ਨਾਮ ਮੋਟਰਸਾਈਕਲ ਹੈ ਜੀ, ਦੂਜਾ ਨਾਮ ਫਰਿੱਜ ਹੈ ਅਤੇ ਐਂਟਰੀ ਫੀਸ ਇਹਦੀ ਹੈਗੀ ਹੈ ਤਿੰਨ ਹਜ਼ਾਰ ਅਤੇ ਦੋ ਹਜ਼ਾਰ ਦਾ ਲੱਗਣਾ ਜੀ ਮੌਕੇ 'ਤੇ ਵਾਧਾ। ਫਿਰ ਆ ਗਿਆ ਜੀ ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ। ਐਂਟਰੀ ਫੀਸ ਇਹਦੀ ਹੈਗੀ ਹੈ ਸਤਾਰਾਂ ਸੌ ਰੁਪਏ। ਮਿਤੀ ਹੈਗੀ ਦੋ ਜੁਲਾਈ ਦੋ ਹਜ਼ਾਰ ਚੌਵੀ, ਦਿਨ ਆ ਗਿਆ ਜੀ ਮੰਗਲਵਾਰ। ਐਂਟਰੀ ਫੀਸ ਸਤਾਰਾਂ ਸੌ ਰੁਪਏ। ਸੱਤਰ ਕਬੂਤਰ ਐਂਟਰ ਕੀਤੇ ਨੇ ਜੀ। ਫਿਰ ਆ ਗਿਆ ਜੀ ਮਿਤੀ ਉਨੱਤੀ ਜੂਨ ਦੋ ਹਜ਼ਾਰ ਚੌਵੀ, ਪਿੰਡ ਮੰਗਲੀ ਉੱਚੀ, ਲੁਧਿਆਣਾ। ਐਂਟਰੀ ਫੀਸ ਹੈਗੀ ਹਜ਼ਾਰ ਰੁਪਏ ਅਤੇ ਹਜ਼ਾਰ ਦੀ ਜਿੱਤ ਦਿੱਤੀ ਜਾਣੀ ਜੀ। ਇਨਾਮ ਹੈਗੇ ਬਹੁਤ ਜ਼ਿਆਦਾ, ਦਸ ਦਸ ਇਨਾਮ ਆ। ਫਿਰ ਆ ਗਿਆ ਜੀ ਪਿੰਡ ਕਾਲ ਬੰਜਾਰਾ, ਸੰਗਰੂਰ। ਇਹਦੀ ਐਂਟਰੀ ਫੀਸ ਹੈਗੀ ਹੈ ਬਾਰਾਂ ਸੌ ਰੁਪਏ। ਮਿਤੀ ਹੈਗੀ ਜੀ ਉਨੱਤੀ ਜੂਨ ਦੋ ਹਜ਼ਾਰ ਚੌਵੀ, ਦਿਨ ਹੈਗਾ ਜੀ ਵੀਰਵਾਰ। ਹਜ਼ਾਰ ਰੁਪਏ ਜਿੱਤ ਦੇਣੀ ਹੈ, ਪਲੱਸ ਕੱਪ ਆ ਜੀ, ਬਾਰਾਂ ਸੌ ਐਂਟਰੀ ਫੀਸ ਹੈ। ਫਿਰ ਪਿੰਡ ਆ ਗਿਆ ਜੀ ਮਲਕਪੁਰ ਰੋਪੜ, ਤੇਈ ਜੂਨ ਦੋ ਹਜ਼ਾਰ ਚੌਵੀ, ਦਿਨ ਆ ਗਿਆ ਜੀ ਐਤਵਾਰ। ਕੂਲਰ, ਪੱਖਾ ਅਤੇ ਕੱਪ ਤਿੰਨ ਇਨਾਮ ਆ ਜੀ। ਐਂਟਰੀ ਫੀਸ ਇਹਦੀ ਹੈਗੀ ਹੈ ਬਾਰਾਂ ਸੌ ਰੁਪਏ। ਫਿਰ ਆ ਗਈ ਜੀ ਮਿਤੀ ਚੌਵੀ ਜੂਨ ਦੋ ਹਜ਼ਾਰ ਚੌਵੀ, ਪਿੰਡ ਆ ਗਿਆ ਜੀ ਥਰੀਕੇ ਕਲੋਨੀ, ਲੁਧਿਆਣਾ ਅਤੇ ਐਂਟਰੀ ਫੀਸ ਇਹਦੀ ਹੈਗੀ ਹੈ ਸੱਤ ਸੌ ਰੁਪਏ। ਤਿੰਨ ਕੱਪ ਆ ਜੀ, ਪਹਿਲਾ, ਦੂਜਾ, ਤੀਜਾ, ਤਿੰਨ ਕੱਪ ਦਿੱਤੇ ਨੇ, ਐਂਟਰੀ ਸੱਤ ਸੌ ਰੁਪਏ ਆ। ਫਿਰ ਆ ਗਿਆ ਜੀ ਪਿੰਡ ਆਸੀ ਕਲਾਂ, ਲੁਧਿਆਣਾ। ਐਂਟਰੀ ਫੀਸ ਹੈਗੀ ਬਾਈ ਸੌ ਰੁਪਈਏ। ਮਿਤੀ ਹੈਗੀ ਚੌਵੀ ਛੇ ਦੋ ਹਜ਼ਾਰ ਚੌਵੀ। ਪਹਿਲਾ ਨਾਮ ਫਰਿੱਜ ਆ, ਕੂਲਰ, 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 ਤਿੰਨ ਕੂਲਰ ਆ, ਦੋ ਕੂਲਰ, ਇੱਕ ਵਾਧੇ ਵਾਲਾ ਕੂਲਰ ਹੈ ਜੀ, ਮੌਕੇ 'ਤੇ ਵਾਧਾ ਲੱਗੂਗਾ। ਮਿਤੀ ਆ ਗਈ ਜੀ ਬਾਈ ਜੂਨ, ਦਿਨ ਆ ਗਿਆ ਜੀ ਸ਼ਨੀਵਾਰ। ਐਂਟਰੀ ਫੀਸ ਆ ਗਈ ਅੱਠ ਸੌ ਰੁਪਏ ਆ ਅਤੇ ਪਿੰਡ ਆ ਗਿਆ ਮੰਗੇਵਾਲ, ਲੁਧਿਆਣਾ, ਨੇੜੇ ਸਿਉੜਾ ਸਾਹਿਬ।
ਫਿਰ ਆ ਗਿਆ ਜੀ ਪਿੰਡ ਜੱਸੜ, ਲੁਧਿਆਣਾ, ਮਿਤੀ ਤੇਈ ਜੂਨ ਦੋ ਹਜ਼ਾਰ ਚੌਵੀ, ਦਿਨ ਆ ਗਿਆ ਜੀ ਐਤਵਾਰ। ਪਹਿਲਾ ਨਾਮ ਹੈ ਜੀ ਕੂਲਰ, ਦੂਜਾ ਨਾਮ ਪੱਖਾ ਅਤੇ ਤੀਜਾ ਨਾਮ ਛੱਤ ਵਾਲਾ ਪੱਖਾ ਜੀ, ਅਤੇ ਐਂਟਰੀ ਫੀਸ ਇਹਦੀ ਹੈਗੀ ਹੈ ਹਜ਼ਾਰ ਰੁਪਇਆ। ਫਿਰ ਆ ਗਿਆ ਪਿੰਡ ਚੱਕ ਸਰਾਏ, ਮਿਤੀ ਛੱਬੀ ਜੂਨ ਦੋ ਹਜ਼ਾਰ ਚੌਵੀ, ਐਂਟਰੀ ਫੀਸ ਸਤਾਰਾਂ ਸੌ ਰੁਪਏ। ਤਿੰਨ ਥਾਈਂ ਜਿੱਤ ਦਿੱਤੀ ਜਾਣੀ ਹੈ, ਸੱਤ ਸੌ, ਪੰਜ ਸੌ, ਤਿੰਨ ਸੌ ਜਿੱਤ ਦਿੱਤੀ ਜਾਣੀ ਤਿੰਨ ਥਾਈਂ। ਫਿਰ ਆ ਗਿਆ ਪਿੰਡ ਆਨੰਦਪੁਰ ਕੇਸ਼ੋ, ਪਟਿਆਲਾ, ਅਠਾਈ ਛੇ ਦੋ ਹਜ਼ਾਰ ਚੌਵੀ, ਦਿਨ ਸ਼ੁੱਕਰਵਾਰ। ਐਂਟਰੀ ਫੀਸ ਬਾਰਾਂ ਸੌ ਰੁਪਏ ਜੀ। ਪਹਿਲਾਂ ਅਤੇ ਦੂਜਾ ਨਾਮ ਦੋਨੇ ਕੱਪ ਆ। ਪਿੰਡ ਹੈਗਾ ਜੀ ਕੈਨੌਰ, ਜ਼ਿਲ੍ਹਾ ਹੈਗਾ ਜੀ ਰੋਪੜ। ਇਸ ਦੀ ਐਂਟਰੀ ਫੀਸ ਹੈਗੀ ਆ ਬਾਰਾਂ ਸੌ ਰੁਪਏ। ਪਹਿਲਾ ਨਾਮ ਪੱਖਾ, ਦੂਜਾ ਨਾਮ ਪੰਜ ਫੁੱਟਾ ਕੱਪ ਅਤੇ ਤੀਜਾ ਨਾਮ ਹੈਗਾ ਚਾਰ ਫੁੱਟਾ ਕੱਪ ਜੀ। ਮਿਤੀ ਪੱਚੀ ਜੂਨ ਹੈ ਜੀ। ਫਿਰ ਆ ਗਿਆ ਜੀ ਪਿੰਡ ਖੇੜੀ ਨੇੜੇ ਗੜਾਂਗਾ, ਛੱਬੀ ਛੇ ਦੋ ਹਜ਼ਾਰ ਚੌਵੀ, ਦਿਨ ਆ ਗਿਆ ਜੀ ਬੁੱਧਵਾਰ। ਐਂਟਰੀ ਫੀਸ ਬਾਰਾਂ ਸੌ ਰੁਪਇਆ, ਦੋ ਸੌ ਰੁਪਇਆ ਰੋਟੀ ਦਾ ਕੱਟਿਆ ਜਾਊਗਾ। ਪਹਿਲਾ।